ਪਾਣੀ ਤੋਂ ਜਿਹੜਾ ਬੱਚਿਆਂ ਬੁੱਚਿਆਂ ਨੂੰ ਦੂਰ ਰੱਖਿਓ, ਪਾਣੀ ਦਾ ਖਿਆਲ ਰੱਖਿਓ ਜੀ, ਆਪਣੇ ਤੇ ਕਰੋਪੀ ਆ ਬੜੀ ਸਾਰਿਆਂ ਨੂੰ। ਬਾਕੀ ਆਪਾਂ ਨਾਲ ਆ ਤੁਹਾਡੇ।
ਮੰਤਰੀ ਸਾਹਿਬ ਨੇ ਵੀ ਦੱਸਿਆ ਵੀ ਅਚਾਰ ਚਾਹੀਦਾ, ਅਸੀਂ ਸਾਡੇ ਇਲਾਕੇ 'ਚੋਂ ਅਚਾਰ ਹੀ ਭੇਜਾਂ। ਮੈਂ ਤਕਰੀਬਨ ਅੱਜ ਅਜਨਾਲੇ ਦੇ ਕਈ ਪਿੰਡਾਂ ਦਾ ਕੁਲਦੀਪ ਧਾਲੀਵਾਲ ਜੀ ਨਾਲ ਦੌਰਾ ਕਰਕੇ ਆਇਆ। ਬਹੁਤ ਤਰਸਯੋਗ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇਗੇ। ਚਲੋ ਅਸੀਂ ਵੀ ਅੱਜ ਆਹ ਰਾਸ਼ਨ ਵਾਲਿਆਂ ਨੂੰ ਰਾਸ਼ਨ ਦੇ ਕੇ ਆਏ ਆ, ਤਰਪਾਲ ਵਾਲਿਆਂ ਨੂੰ ਤਰਪਾਲ ਦੇ ਕੇ ਆਏ ਆ, ਪਰ ਉਸ ਤੋਂ ਬਿਨਾਂ ਵੀ ਜਿਹੜੀਆਂ ਬੜੀਆਂ ਜ਼ਰੂਰਤਾਂ ਨੇ ਅੱਜ ਵੀ ਹੈ ਤੇ ਕੁਝ ਦਿਨਾਂ ਬਾਅਦ ਵੀ ਜਿਹੜੀਆਂ ਜ਼ਰੂਰਤਾਂ ਮੈਡੀਸਿਨ ਦੀਆਂ, ਹੋਰ ਵੀ ਜਿੱਥੇ ਕੀ ਕੀ ਜ਼ਰੂਰਤਾਂ ਪੈਣੀਆਂ ਨੇ, ਉਹ ਵੀ ਜਿਹੜਾ ਚੈੱਕ ਕਰਕੇ ਆਏ ਆ।
ਨਹੀਂ, ਹਾਲਾਤ ਤੇ ਵੇਖੋ ਅਜੇ ਮਤਲਬ ਚਿੰਤਾਜਨਕ ਨੇ, ਪਰ ਅੱਗੇ ਨਾਲੋਂ ਥੋੜੇ ਠੀਕ ਹੋ ਰਹੇ। ਅੱਜ ਫੁੱਟ 1.5 ਫੁੱਟ ਪਾਣੀ ਜਿਹੜਾ ਘਟਿਆ। ਕਈ ਪਿੰਡਾਂ ਦੇ ਵਿੱਚ ਅਸੀਂ ਗਏ ਟਰੈਕਟਰਾਂ ਦੇ ਉੱਤੇ, ਪਾਣੀ ਬਹੁਤ ਜ਼ਿਆਦਾ ਸੀ, ਗੱਡੀਆਂ ਨਹੀਂ ਜਾ ਸਕਦੀਆਂ। ਔਰ ਅਸੀਂ ਲੋਕਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਜਿੰਨਾ ਮਰਜ਼ੀ ਔਖਾ ਟਾਈਮ ਆ ਜੇ।
ਤੁਸੀਂ ਦੇਖੋ ਵੀ ਇੱਥੇ ਵੀ ਪਿੱਛੇ ਬਹੁਤ ਪਾਣੀ ਹੈ ਤੇ ਕਈ ਪਿੰਡ ਤਾਂ ਇਦਾਂ ਦੇ ਆ ਜਿੱਥੇ 6-6 ਫੁੱਟ, 8-8 ਫੁੱਟ ਪਾਣੀ ਹੈ। ਜਿਹੜਾ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ, ਜਿਵੇਂ ਸਵੇਰ ਦੇ ਅਸੀਂ ਦੇਖ ਰਹੇ, ਜ਼ਿਕਰ ਕਰ ਰਹੇ ਹਾਂ, ਇਕੱਲੇ ਅਜਨਾਲੇ ਹਲਕੇ 'ਚ 30,000 ਏਕੜ ਹੈ ਜਿਹਦਾ ਨੁਕਸਾਨ ਹੋਇਆ। ਇਸ ਤੋਂ ਬਿਨਾਂ ਤੁਸੀਂ ਦੇਖੋ ਵੀ ਘਰਾਂ ਦੇ ਵਿੱਚ ਕਈਆਂ ਦੇ ਵਿੱਚ 6-6, 8-8 ਫੁੱਟ ਪਾਣੀ ਹੈ। ਲੋਕ ਆਪਦੀਆਂ ਛੱਤਾਂ ਤੇ ਬੈਠੇ ਤੇ ਉੱਪਰ ਚੁਬਾਰਾ ਤੱਕ ਵੀ ਹੈ ਨਹੀਂ। ਤੁਸੀਂ ਦੇਖੋ ਵੀ ਉੱਪਰੋਂ ਮੀਂਹ ਪੈ ਰਹੇ ਆ ਤੇ ਇਕੱਲੀ ਤਰਪਾਲ ਦੇ ਸਹਾਰੇ ਨਾਲ ਲੋਕ ਜਿਹੜੇ ਛੱਤਾਂ ਤੇ ਬੈਠੇ ਆ ਤੇ ਕਈਆਂ ਨੂੰ ਤਾਂ ਆਪਣੇ ਪਸ਼ੂ ਵੀ ਕਹਿ ਲਓ ਵੀ ਕਿੱਲਿਆਂ ਨਾਲ ਖੋਲ੍ਹਣਾ ਸਬੱਬ ਨਹੀਂ ਲੱਗਿਆ ਤੇ ਉੱਥੇ ਬੰਨੇ ਬਣਾਈ ਉਹਨਾਂ ਦੇ ਕਹਿ ਲਓ ਵੀ ਸਾਹ ਘੁੱਟ ਕੇ ਜਿਹੜੀ ਮੌਤ ਹੈ ਉਹ ਹੋ ਗਈ।
ਅਜਨਾਲੇ ਦੇ ਲੋਕ ਮੇਰਾ ਪਰਿਵਾਰ ਨੇ, ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਰਹਿਣਾ ਮੇਰੀ ਡਿਊਟੀ ਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਉਹ ਤੁਹਾਡੇ ਨਾਲ ਆ।